ਸਾਰੇ ਆ ਟਿੱਲ ਨਹੀਂ ਸਰ ਜੀ ਪੰਜਾਬ ਦੀ ਗੱਲ ਕਰੀਏ ਤੇ ਮਾਹੌਲ ਕਿਸ ਤਰ੍ਹਾਂ ਦਾ ਦੇਖਦੇ ਪਿਓ ਆਈਡੀ ਜੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲਗਭਗ 4 ਸਾਲ ਨੂੰ ਕੋਈ ਦਿਨ ਅਸਾਂ ਨਹੀਂ ਆ ਰਿਹਾ ਤੁਸੀਂ ਅਖਬਾਰਾਂ ਕਰ ਲਓ ਕੋਈ ਦਿਨ ਅਸਾਂ ਨਹੀਂ ਜਿਸ ਦਿਨ ਕੋਈ ਕਤਲ ਨਾ ਹੋਵੇ ਪੰਜਾਬ ਦੇ ਅੰਦਰ ਕਾਨੂੰਨ ਦਾ ਨਹੀਂ ਜੰਗਲ ਰਾਜ ਹੈ ਪੰਜਾਬ ਨੂੰ ਆਹੂ ਲੱਗ ਰਿਹਾ ਜਿੱਦਾਂ ਗੈਂਗਸਟਰ ਚਲਾ ਰਹੇ ਨੇ ਔਰ ਪੰਜਾਬ ਸਰਕਾਰ ਜਿਹੜੀ ਹੈ ਇਹਦੇ ਤੇ ਕੋਈ ਅਸਰ ਨਹੀਂ ਹੈ ਪੰਜਾਬ ਦੇ ਅੰਦਰ ਜਿਸ ਪ੍ਰਕਾਰ ਅਧਿਸਰੋਜਪੁਰ ਦੇ ਅੰਦਰ ਜ਼ਮੀਨ ਦੀ ਹੱਤਿਆ ਹੋਈ ਹੈ ਔਰ ਅੱਜ ਇਹ ਤੀਸਰਾ ਦਿਨ ਹੈ ਪੁਲਿਸ ਜਰੂਰ ਕਹਿ ਰਹੀ ਹੈ ਕਿ ਨਹੀਂ ਜੀ ਅਸੀਂ ਟ੍ਰੇਸ ਕਰ ਲਏ ਆ ਪਰ ਇਹ ਉਹ ਟ੍ਰੇਸ ਤੱਕ ਹੀ ਆ ਮਾਮਲਾ ਪੰਜਾਬ ਪੁਲਿਸ ਨੂੰ ਅਸਲੀ ਗੱਲ ਸਮਝ ਨਹੀਂ ਚਾਹੀਦੀ ਹੈ ਕਿ ਸਮਾਜ ਸੇਵੀ ਜਿਸ ਪਰਿਵਾਰ ਨੇ ਪੂਰਾ ਜੀਵਨ ਦੇਸ਼ ਦੇ ਲਈ ਸਮਾਜ ਦੇ ਲਈ ਦਿੱਤਾ ਹੈ ਐਸੇ ਸਮਾਜਿਕ ਸੇਵੀ ਪਰਿਵਾਰ ਦੇ ਅੰਦਰੋਂ ਕਿ ਕਿ ਲੋਤੀ ਮਿਲਟੇ ਦਾ ਚਲਾ ਜਾਣਾ ਔਰ ਪ੍ਰਸ਼ਾਸਨ ਜਿੰਨੀ ਸਕ੍ਰੀਅਤਾ ਦੇ ਨਾਲ ਉਹਨੂੰ ਕੰਮ ਕਰਨਾ ਜਿਹਦਾ ਨਹੀਂ ਕਰ ਰਿਹਾ ਮੈਂ ਇੱਕਲ ਬੜੀ ਸਾਫ਼ ਕਰ ਦੇਣਾ ਚਾਹੁੰਦਾ ਪੰਜਾਬ ਦੇ ਅੰਦਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਹੈ ਗੁੰਡਿਆਂ ਦੀ ਸਰਕਾਰ ਹੈ ਜਾਂ ਤਾਂ ਇਹਨਾਂ ਦੀ ਮਿਲੀ ਭਕਤ ਨਾਲ ਸਭ ਕੁਝ ਹੋ ਰਿਹਾ ਜਾਂ ਇਹਨਾਂ ਨੂੰ ਸਰਕਾਰ ਚਲਾਉਣਾ ਨਹੀਂ ਆਉਂਦੀ ਕਿਉਂਕਿ ਕਿਸੇ ਦੇ ਉੱਤੇ ਕਿਸੇ ਦਾ ਡਰ ਨਹੀਂ ਹੈਗਾ। ਲੇਕਿਨ ਜਿਹੜਾ ਇਹ ਇਨਸੀਡੈਂਟ ਹੋਇਆ ਹੈ ਪੂਰੀ ਪਾਰਟੀ ਸਜਗ ਹੈ। ਔਰ ਪੈਨੀ ਨਜ਼ਰ ਬਣਾ ਕੇ ਰੱਖੀ ਹੋਈ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਤਾਕਤਾਂ ਪੰਜਾਬ ਦਾ ਮੂਲ ਖਰਾਬ ਕਰਨਾ ਚਾਹੁੰਦੀਆਂ ਉਹ ਸਿਰ ਨਾ ਚੁੱਕਣ। ਪੰਜਾਬ ਦਾ ਅਮਨ, ਪੰਜਾਬ ਦਾ ਭਾਈਚਾਰਾ ਜਿਹੜਾ ਉਹ ਸਟਰੋਂਗ ਹੋਏ। ਪਰ ਇਹ ਜਿਹੜੀ ਸਰਕਾਰ ਹੈ ਇਹਦੀਆਂ ਗਰਕੂਤਾ ਇਦਾਂ ਦੀਆਂ ਕਿ ਲੋਕਾਂ ਨੂੰ ਜ਼ਬਰਦਸਤੀ ਸੜਕਾਂ 'ਤੇ ਲਿਆਉਣਾ ਚਾਹੁੰਦੀ ਹੈ। ਇਸ ਪਰਿਵਾਰ ਨੂੰ ਨਿਆਂ ਮਿਲੇ ਇਹ ਸਾਡੀ ਮੰਗ ਹੈ ਛੋਟੇ ਛੋਟੇ ਵਾਲੇ ਬੱਚੇ ਨੇ ਦੋ ਇਹਨਾਂ ਦੇ ਘੋਸ਼ਣਾ ਕਰੀ ਬਿਰਦਾ ਮਾਨ ਕੋਈ ਬਿਆਨ ਵੀ ਆਇਆ ਕਿ ਸਰਕਾਰ ਦਾ ਸਰਕਾਰ ਇਤਨੀ ਸੰਵੇਦਨਹੀਨ ਸਰਕਾਰ ਕੀ ਹੱਤਿਆ ਹੋਈ ਦੋ ਸ਼ਬਦ ਸਹਾਨੂੰ ਭੂਤੀ ਦੇ ਅਜੇ ਤੱਕ ਸਰਕਾਰੀ ਪੱਖ ਦੇ ਨਹੀਂ ਆਏ ਇਹਨਾਂ ਨੇ ਕੀ ਪੰਜਾਬ ਚਲਾਣਾ ਇਹ ਤੇ ਸੱਤਾ ਦੇ ਅੰਦਰ ਮਦਹੋਸ਼ ਹੋਏ ਬੇ ਲੋਕ ਨੇ ਇਹਨਾਂ ਨੂੰ ਨਾ ਪੰਜਾਬ ਦੀ ਚਿੰਤਾ ਨਾ ਪੰਜਾਬ ਦੇ ਨਾਗਰਿਕਾਂ ਦੀ ਚਿੰਤਾ ਹੈ ਲੇਕਿਨ ਜਦੋਂ ਸਰਕਾਰਾਂ ਚਿੰਤਾ ਨਹੀਂ ਕਰਦੀਆਂ ਉਦੋਂ ਸਮਾਜ ਆਪਣੇ ਅਧਿਕਾਰ ਜਿਹੜਾ ਦਿੰਦਾ ਹੈ ਉਹ ਅਧਿਕਾਰ ਲੈਣਾ ਵੀ ਜਾਣਦਾ ਮੇਰਾ ਪ੍ਰਸ਼ਾਸਨ ਨੂੰ ਸਿੱਧਾ ਕਹਿਣਾ ਜਲਦ ਤੋਂ ਜਲਦ ਕਾਰਵਾਈ ਕਰੇ ਅੰਦਰ ਉੱਧਰ ਦੀਆਂ ਗੱਲਾਂ ਕਰਨਾ ਬੰਦ ਕਰੇ ਔਰ ਦੋਸ਼ੀਆਂ ਨੂੰ ਗਿਫਤਾਰ ਕਰੇ ਪਰਿਵਾਰ ਨੂੰ ਨਿਆਂ ਦੀ ਪਰਿਵਾਰ ਨੂੰ ਲੋਕੀਂ ਦੀ ਵੀ ਮਿਲਣੀ ਚਾਹੀਦੀ ਹੈਗੀ ਆ ਘਰ ਦੇ ਵਿੱਚ ਕੋਈ ਵੀ ਨਹੀਂ ਹੁਣ ਰਹਿ ਗਿਆ ਨਵੀਨ ਦੀ ਡੈਥ ਹੋਊਗੀ ਕਾਰ ਕਿੱਦਾਂ ਚੱਲਦਾ ਮੈਂ ਉਹੀ ਤੇ ਕਹਿ ਰਹਿਣਾ ਇਹ ਭਗਵੰਤਮਾਨ ਦੀ ਸੁਵੇਦਨਹੀਨਤਾ ਹੁਣ ਕਿੱਥੇ ਆ ਜਿੱਥੇ ਅਖਬਾਰ ਦੀਆਂ ਸੁਰਖੀਆਂ ਬਣਾਣੀਆਂ ਹੁੰਦੀਆਂ ਉੱਥੇ ਗੋਸ਼ਣਾ ਕਰ ਦਿੰਦਾ ਸਰਕਾਰ ਦੇ ਅੱਤੇ ਕਿੰਨੇ ਐਮਐਲਏ ਨੇ ਕਿਨੇ ਮੰਤਰੀ ਨੇ ਸਰਕਾਰ ਦਾ ਕੰਮ ਹੁੰਦਾ ਹੈ ਕਿ ਕੇਵਲ ਦਿਖੇ ਨਾ ਮਹਿਸੂਸ ਹੋਏ ਹੁਣ ਤੱਕ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ ਇੱਥੇ ਕਿਉਂ ਨਹੀਂ ਗੋਸ਼ਣਾ ਇੱਕ 1.5 ਸਾਲ ਦਾ ਬੱਚਾ ਇੱਕ 7 ਸਾਲ ਦੀ ਬੱਚੀ ਹੈ ਸਰਕਾਰ ਨੂੰ ਬਿਲਕੁਲ ਸਰਕਾਰ ਨੂੰ ਜਿੱਥੇ ਦੋਸ਼ੀਆਂ ਨੂੰ ਵੜਨਾ ਚਾਹੀਦਾ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ ਹੈ ਉਥੇ ਇਸ ਪਰਿਵਾਰ ਦੇ ਜੀ ਨੂੰ ਨੌਕਰੀ ਦੇਣੀ ਚਾਹੀਦੀ ਹੈ ਮੇਰਾ ਐਸਾ ਕਹਿਣਾ ਔਰ ਸਰਕਾਰੀ ਇਹਦੀ ਲੜਾਈ ਵੀ ਲੜਾਂਗੇ ਕੇਂਦਰ ਸਰਕਾਰ ਨੂੰ ਸਰ ਕਿਵੇਂ ਦੇਖੋਗੇ ਸਰ ਐਸੀ ਕਾਨੂੰਨ ਵਿਵਸਥਾ ਇਹਨੇ ਸਮੇਂਦਾਰ ਪੱਤਰਕਾਰੋਂ ਕਈ ਵਾਰ ਤੁਹਾਡੇ ਨਾਲ ਗੱਲ ਹੁੰਦਾ ਹੈ ਜਿਹੜਾ ਕਾਨੂੰਨ ਵਿਵਸਥਾ ਬਣਾ ਕੇ ਰੱਖਦਾ ਲਾਇਨ ਆਰਡਰ ਲਾਇਨਰ ਆਰਡਰ ਉਹ ਟੋਟਲੀ ਸਟੇਟ ਦਾ ਵਿਸ਼ਾ ਹੈ ਔਰ ਇਹ ਪੰਜਾਬ ਸਰਕਾਰ ਦੇ ਅੰਦਰ ਦੇ ਨੱਕ ਦੇ ਥੱਲੇ ਉਹਨਾਂ ਦੀ ਨਲਾਕੀ ਦੇ ਕਾਰਨ ਗੱਲਾਂ ਉਹ ਕਰਦੇ ਨੇ ਬਹੁਤ ਵੱਡੀਆਂ ਵੱਡੀਆਂ ਕਰਤੂਤਾਂ ਜਿਹੜੀਆਂ ਉਹਨਾਂ ਦੀ ਕੋਡੀ ਦੀਆਂ ਨਹੀਂ ਹੈਗਾ ਰੋਜ਼ ਕੋਈ ਹਤਿਆ ਕੋਈ ਗੈਂਗਸਟਰ ਕੋਈ ਫਰੋਤੀ ਇਹ ਰਾਜ ਚੱਲ ਰਿਹਾ ਹੈ ਐਸੇ ਰਾਜ ਦੇ ਅੰਦਰ ਕੋਈ ਵੀ ਆਦਮੀ ਸੁਰੱਖਿਅਤ ਅਨੁਭਵ ਨਹੀਂ ਕਰ ਰਿਹਾ ਕਾਨੂੰਨ ਵਿਵਸਥਾ ਦਾ ਰਾਜ ਸਥਾਪਿਤ ਕਰਨਾ ਮੁੱਢਲੀ ਜ਼ਰੂਰਤ ਹੈ ਨਵੀਨ ਦੇ ਪਰਿਵਾਰ ਨੂੰ ਨਿਆਂ ਮਿਲੇ ਔਰ ਜਿਹੜੀ ਉਹਨਾਂ ਦੀ ਨੌਕਰੀ ਦੀ ਮੰਗ ਹੈ ਇਹ ਸਰਕਾਰ ਨੂੰ ਪੂਰੀ ਕਰਨੀ ਕੋਈ ਅਲਟੀਮੇਟਮ ਵੀ ਦਿੱਤਾ ਜਾ ਰਿਹਾ ਜੀ ਕੁਝ ਸਮੇਂ ਐਸਾ ਕਿ ਟੈਲੀਫੋਨਿਕਲੀ ਮੇਰਾ ਵੀ ਸੰਪਰਕ ਦਾ ਛੋੜੀ ਸਾ ਵੀ ਸੰਪਰਕ ਤੇ ਆਜੂ ਮਿਲ ਕੇ ਵੀ ਆਏ ਮਿਲ ਕੇ ਵੀ ਔਰ ਮੈਨੂੰ ਲੱਗਦਾ ਕਿ ਜਿਸ ਵੇਲੇ ਉਹ ਉਸ ਗੱਲ ਦੀ ਜਰੂਰਤ ਹੋਏਗੀ ਤੇ ਉਹ ਵੀ ਕਰਾਂਗੇ ਠੀਕ ਹੈ